ਬੀਤੇ ਦਿਨੀ Maha Shivratri ਦੇ ਸ਼ੁਭ ਮੌਕੇ ਤੇ ਸ਼ਿਵ ਸੈਨਾ ਬਾਲਾ ਸਾਹਿਬ ਠਾਕਰੇ (ਸ਼ਿੰਦੇ ਗਰੁੱਪ) ਵੱਲੋਂ Kapurthala ਦੇ ਮਣੀ ਮਹੇਸ਼ ਮੰਦਿਰ ਵਿਖੇ ਪਹਿਲਾ ਵਿਸ਼ਾਲ ਖ਼ੂਨਦਾਨ ਕੈਂਪ ਲਗਾਇਆ ਗਿਆ। ਇਸ ਕੈਂਪ 'ਚ ਸ਼ਹਿਰ ਦੀਆਂ ਸਮੂਹ ਸਮਾਜਿਕ, ਧਾਰਮਿਕ, ਰਾਜਨੀਤਿਕ ਸੰਸਥਾਵਾਂ ਦੇ ਨਾਲ ਨਾਲ ਨੌਜਵਾਨਾਂ ਨੇ ਵੀ ਵੱਡੀ ਗਿਣਤੀ 'ਚ ਪਹੁੰਚ ਕੇ ਖੂਨਦਾਨ ਕੀਤਾ। ਇਸ ਖ਼ੂਨਦਾਨ ਕੈਂਪ ਵਿੱਚ ਸ਼ਿਵ ਸੈਨਾ ਬਾਲਾ ਸਾਹਿਬ ਠਾਕਰੇ (ਸ਼ਿੰਦੇ ਗਰੁੱਪ) ਦੇ ਸੂਬਾ ਕਾਰਜਕਾਰੀ ਪ੍ਰਧਾਨ ਰੋਹਿਤ ਜੋਸ਼ੀ ਨੇ ਮੁੱਖ ਮਹਿਮਾਨ ਵਜੋਂ ਸ਼ਿਰਕਤ ਕੀਤੀ ਅਤੇ ਖੂਨਦਾਨ ਕਰਨ ਵਾਲਿਆਂ ਦੀ ਹੌਸਲਾ ਅਫਜ਼ਾਈ ਕੀਤੀ। ਇਸ ਕੈਂਪ ਵਿੱਚ ਪੰਜਾਹ ਦੇ ਕਰੀਬ ਯੂਨਿਟ ਖੂਨ ਇਕੱਤਰ ਕੀਤਾ ਗਿਆ। ਇਸ ਮੌਕੇ ਵਿਸ਼ਵ ਹਿੰਦੂ ਪ੍ਰੀਸ਼ਦ ਜਲੰਧਰ ਵਿਭਾਗ ਦੇ ਪ੍ਰਧਾਨ ਨਰੇਸ਼ ਪੰਡਿਤ, ਬਜਰੰਗ ਦਲ ਦੇ ਜ਼ਿਲ੍ਹਾ ਪ੍ਰਧਾਨ ਜੀਵਨ ਪ੍ਰਕਾਸ਼ ਵਾਲੀਆ, ਜ਼ਿਲ੍ਹਾ ਮੀਤ ਪ੍ਰਧਾਨ ਆਨੰਦ ਯਾਦਵ, ਵਿਸ਼ਵ ਹਿੰਦੂ ਪ੍ਰੀਸ਼ਦ ਦੇ ਜ਼ਿਲ੍ਹਾ ਮੀਤ ਪ੍ਰਧਾਨ ਜੋਗਿੰਦਰ ਤਲਵਾੜ, ਭਾਜਪਾ ਦੇ ਜ਼ਿਲ੍ਹਾ ਪ੍ਰਧਾਨ ਰਣਜੀਤ ਸਿੰਘ ਖੋਜੇਵਾਲ, ਭਾਜਪਾ ਯੂਥ ਪ੍ਰਧਾਨ ਸੰਨੀ ਬੈਂਸ, ਜ਼ਿਲ੍ਹਾ ਮੀਤ ਪ੍ਰਧਾਨ ਅਸ਼ਵਨੀ ਤੁਲੀ, ਸਮਾਜ ਸੇਵੀ ਰਮਨ ਮਲਹੋਤਰਾ, ਸਲੂਟ ਤਿਰੰਗਾ ਸੰਗਠਨ ਯੂਥ ਵਿੰਗ ਪੰਜਾਬ ਦੇ ਪ੍ਰਧਾਨ ਹਰਪ੍ਰੀਤ ਸਿੰਘ ਪੁਰਵਾ, ਨਗਰ ਸੁਧਾਰ ਟਰਸਟ ਦੇ ਚੇਅਰਮੈਨ ਗੁਰਪਾਲ ਸਿੰਘ ਇੰਡੀਅਨ, ਸਾਬਕਾ ਕੌਂਸਲਰ ਚੇਤਨ ਸੂਰੀ, ਨਵੀ ਕੁਮਾਰ, ਦਿਨੇਸ਼ ਚੌਹਾਨ, ਰੋਬਿਨ ਖੰਨਾ, ਹਲਕਾ ਸੇਵਾਦਾਰ ਅਵੀ ਰਾਜਪੂਤ, ਸ਼ਿਵ ਸੈਨਾ ਸ਼ਿੰਦੇ ਯੂਥ ਵਿੰਗ ਦੇ ਜ਼ਿਲ੍ਹਾ ਪ੍ਰਧਾਨ ਸਪਤ ਅਲੀ, ਮੀਤ ਪ੍ਰਧਾਨ ਸੰਜੀਵ ਕੁਮਾਰ, ਸੀਨੀਅਰ ਮੀਤ ਪ੍ਰਧਾਨ ਰਾਜੂ ਡੇਂਗ, ਸਕੱਤਰ ਪ੍ਰਵੀਨ ਕੁਮਾਰ, ਰਾਜਵੀਰ ਸਿੰਘ ਰਾਜਾ, ਮਨੂਪੁਰੀ, ਰਿਹਾਨ ਅਲੀ, ਡਾਕਟਰ ਅਖਿਲੇਸ਼, ਆਕਾਸ਼, ਰਵੀ ਭਾਰਦਵਾਜ, ਜ਼ਿਲ੍ਹਾ ਉਪ ਪ੍ਰਧਾਨ ਬਲਵਿੰਦਰ ਭੰਡਾਰੀ, ਏਕਤਾ ਪਾਰਟੀ ਦੇ ਯੂਥ ਪ੍ਰਧਾਨ ਅਰੁਣ ਕੁਮਾਰ, ਸੌਰਵ ਮੜਹੀਆ, ਅਰਜੁਨ ਆਦਿ ਹਾਜ਼ਰ ਸਨ।
ਹਾਂਜੀ ਪ੍ਰਧਾਨ ਜੀ, ਅੱਜ ਜਿਹੜਾ ਸ਼ਿਵ ਸੈਨਾ ਸ਼ਿੰਦੇ Kapurthala ਗਰੁੱਪ ਵੱਲੋਂ ਜਿਹੜਾ ਅੱਜ ਪਹਿਲਾ ਜਿਹੜਾ Khundan Camp ਲਗਾਇਆ ਗਿਆ, ਕੀ ਕਹਿਣਾ ਚਾਹੁੰਦੇ?
ਜੈ ਸ਼ੰਕਰ ਜੀ, ਮੈਂ ਰੋਹਿਤ ਜੋਸ਼ੀ, ਕਾਰਜਕਾਰਨੀ ਪੰਜਾਬ ਪ੍ਰੈਜ਼ੀਡੈਂਟ ਸ਼ਿਵ ਸੈਨਾ ਬਾਲਾ ਸਾਹਿਬ ਠਾਕਰੇ ਤੋਂ। ਅੱਜ ਜ਼ਿਲ੍ਹਾ ਜਲੰਧਰ ਦੀ ਅ, ਜ਼ਿਲ੍ਹਾ Kapurthala ਦੀ ਜਿਹੜੀ ਟੀਮ ਹੈਗੀ ਹੈ, ਉਹਨਾਂ ਨੇ ਅੱਜ ਖੂਨਦਾਨ ਦਾ ਇੱਕ ਕੈਂਪ ਲਗਾਇਆ ਵਾ Maha Shivratri ਦੇ ਅਵਸਰ ਦੇ ਵਿੱਚ। ਬੜਾ ਹੀ ਸ਼ਲਾਘਾਯੋਗ ਹੈ। ਮੁਕੇਸ਼ ਕਸ਼ਯਪ ਜੀ ਜਿਹੜੇ ਜ਼ਿਲ੍ਹਾ ਪ੍ਰਧਾਨ ਆ, ਉਹਨਾਂ ਨੇ ਉਹਨਾਂ ਦੀ ਸਮੁੱਚੀ ਟੀਮ ਨੇ ਬਹੁਤ ਵੱਡਾ ਇਹ ਕਾਰਜ ਕੀਤਾ ਵਾ, ਕਿਉਂਕਿ ਖੂਨਦਾਨ ਮਹਾਦਾਨ ਹੈ ਔਰ ਅੱਜ ਜਿਹੜੀ ਅਵੇਅਰਨੈਸ ਹੈ ਯੂਥ ਦੇ ਵਿੱਚ, ਜਿਹੜਾ ਖੂਨਦਾਨ ਦੇਣ ਦੀ ਜਿਹੜੀ ਹੈਗੀ ਹੈ, ਇਹਦਾ ਉਪਰਾਲਾ ਅੱਜ ਸ਼ੁਰੂ ਕੀਤਾ ਮੁਕੇਸ਼ ਜੀ ਨੇ ਕੀਤਾ। ਆਪਾਂ ਸਾਰੀ ਟੀਮ ਜਲੰਧਰ ਦੀ ਔਰ ਪੰਜਾਬ ਦੀ ਸਾਰੀ ਟੀਮ ਜਿਹੜੀ ਹੈਗੀ ਆ, ਆਪਾਂ ਇਹਨਾਂ ਦੇ ਨਾਲ ਆ। ਕਿਸੇ ਵੀ ਤਰ੍ਹਾਂ ਦਾ ਇਹਨਾਂ ਨੂੰ ਕਦੇ ਵੀ ਲੋੜ ਪਵੇ, ਆਪਾਂ ਤਨ ਮਨ ਧਨ ਦੇ ਨਾਲ ਇਹਨਾਂ ਦਾ ਹਮੇਸ਼ਾ ਸਾਥ ਦੇਵਾਂਗੇ ਔਰ ਇਦਾਂ ਹੀ ਇਹਨਾਂ ਨੂੰ ਬੁਲੰਦੀਆਂ ਦੇ ਵਿੱਚ ਇਹਨਾਂ ਨੂੰ ਸਾਥ ਦਿੰਦੇ ਰਵਾਂਗੇ, ਤਾਂ ਕਿ ਇਹ ਹੋਰ ਸ਼ਲਾਘਾਯੋਗ ਇਦਾਂ ਹੀ ਕੰਮ ਕਰਦੇ ਰਹਿਣ, ਆਪਣੇ ਸ਼ਹਿਰ ਔਰ ਆਪਣੇ ਦੇਸ਼ ਦੀ ਉੱਨਤੀ ਲਈ ਜਿਹੜਾ ਹੈਗਾ ਯੋਗਦਾਨ ਪਾਉਂਦੇ ਰਹਿਣ। ਧੰਨਵਾਦ।
ਜਿਹੜਾ ਸ਼ਿਵ ਸੈਨਾ ਸ਼ਿੰਦੇ ਗਰੁੱਪ ਵੱਲੋਂ ਜਿਹੜਾ ਇੱਕ ਕੈਂਪ ਲਗਾਇਆ ਗਿਆ ਪਹਿਲਾਂ, ਤੁਸੀਂ ਆਏ ਹੋ, ਕੀ ਕਹਿਣਾ ਚਾਹੁੰਦੇ?
ਅੱਜ ਬੜੀ ਖੁਸ਼ੀ ਹੋਈ ਕਿ ਸ਼ਿਵ ਸੈਨਾ ਬਾਲ ਠਾਕਰੇ ਬਾਲਾ ਸਾਹਿਬ ਠਾਕਰੇ ਸ਼ਿੰਦੇ ਗਰੁੱਪ ਵੱਲੋਂ ਜੋ Kapurthala 'ਚ ਮਣੀ ਮਹੇਸ਼ ਮੰਦਿਰ ਵਿਖੇ ਬਹੁਤ ਹੀ ਸ਼ਾਨਦਾਰ ਜਿਹੜਾ Khundan Camp ਲਗਾਇਆ ਗਿਆ, ਜਿਸ ਵਿੱਚ ਬਹੁਤ ਵੱਡੀ ਗਿਣਤੀ ਦੇ ਵਿੱਚ ਨੌਜਵਾਨਾਂ ਨੇ ਆਪਣਾ ਖੂਨਦਾਨ ਕੀਤਾ। ਮੈਂ ਸਮਝਦਾ ਕਿ ਗੁਰਬਾਣੀ ਦਾ ਫਰਮਾਨ ਹੈ ਕਿ ਮਾਨਸ ਕੀ ਜਾਤ ਸਭ ਏਕੇ ਪਹਿਚਾਨਬੋ। ਮਨੁੱਖਾਂ ਦੀ ਜਿਹੜੀ ਜਾਤ ਆ, ਉਹ ਸਾਰੀ ਇੱਕੋ ਹੀ ਆ। ਆਪਾਂ ਹੀ ਇੱਥੇ ਜਿਹੜੇ ਭਰਮ ਭੁਲੇਖੇ ਆਪਣੇ 'ਚ ਪਏ ਹੋਏ ਆ। ਜਾਤ ਪਾਤ ਤੋਂ ਉੱਪਰ ਉੱਠ ਕੇ ਇੱਥੋਂ ਸਿੱਧ ਹੁੰਦਾ ਕਿ ਜਦੋਂ ਕਿਸੇ ਨੂੰ ਕੋਈ ਕਿਸੇ ਦਾ ਬਲੱਡ ਚੜ੍ਹਦਾ ਤੇ ਉੱਥੇ ਜਾਤ ਨਹੀਂ ਪੁੱਛੀ ਜਾਂਦੀ। ਜਦੋਂ ਰੱਬ ਦੀ ਹਵਾ ਵਗਦੀ ਆ ਤੇ ਜਾਤ ਨਹੀਂ ਪੁੱਛ ਕੇ ਦਿੰਦੀ। ਜਦੋਂ ਕੋਈ ਸੂਰਜ ਚੜ੍ਹਦਾ ਤੇ ਕੋਈ ਜਾਤ ਪਾਤ ਨਹੀਂ ਪੁੱਛਦਾ। ਸੋ ਮੈਂ ਸਮਝਦਾ ਕਿ ਬਹੁਤ ਵੱਡਾ ਉਪਰਾਲਾ ਨੌਜਵਾਨਾਂ ਨੇ ਕੀਤਾ। ਸਾਡੇ ਪ੍ਰਧਾਨ ਸਾਹਿਬ ਕਸ਼ਪ ਜੀ, ਸ਼ਪਤ ਅਲੀ ਜੀ ਅਤੇ ਜੋਸ਼ੀ ਸਾਹਿਬ, ਸਾਰਿਆਂ ਨੇ ਰਲ ਮਿਲ ਕੇ ਬਹੁਤ ਹੀ ਵਧੀਆ ਅਰੇਂਜਮੈਂਟ ਕੀਤਾ ਔਰ ਮੈਨੂੰ ਆ ਕੇ ਇੱਥੇ ਬੜੀ ਖੁਸ਼ੀ ਹੋਈ ਆ ਕਿ ਸਾਡੇ ਨੌਜਵਾਨਾਂ ਦੇ ਹਾਲੇ ਵੀ ਦੇਸ਼ ਭਗਤੀ ਦਾ ਜਿਹੜਾ ਜਜ਼ਬਾ ਆ, ਉਹ ਕਾਇਮ ਆ। ਜੇ ਮੋਦੀ ਸਾਹਿਬ ਦਾ ਜਦ ਜੋ ਸੁਪਨਾ ਆ ਕਿ ਦੇਸ਼ ਦੀ ਸੇਵਾ, ਰਾਸ਼ਟਰ ਦੀ ਸੇਵਾ, ਉਸ ਉੱਪਰ ਇਹ ਨੌਜਵਾਨ ਖਰੇ ਉਤਰ ਰਹੇ ਆ। ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਅਤੇ ਇਹਨਾਂ ਨੂੰ ਬਹੁਤ ਬਹੁਤ ਵਧਾਈ ਪੇਸ਼ ਕਰਦਾ ਕਿ ਇਹਨਾਂ ਨੇ ਏਡਾ ਵੱਡਾ ਉਪਰਾਲਾ ਕਰਕੇ ਨੌਜਵਾਨਾਂ ਨੂੰ ਜਾਗਰੂਕ ਕੀਤਾ ਕਿ ਬਲੱਡ ਦੇਣ।
ਅੱਜ ਸਥਾਨਕ ਮਨੀਮਹੇਸ਼ ਮੰਦਿਰ ਵਿਖੇ ਬਾਲ ਠਾਕਰੇ ਸ਼ਿਵ ਸੈਨਾ ਬਾਲ ਠਾਕਰੇ ਸ਼ਿੰਦੇ ਗਰੁੱਪ ਵੱਲੋਂ ਜਿਹੜੇ ਅੱਜ ਸਾਡੇ ਮੁਕੇਸ਼ ਜੀ ਪ੍ਰਧਾਨ ਸਾਹਿਬ ਨੇ ਇੱਥੇ ਦੇ ਤੇ ਜ਼ਿਲ੍ਹਾ ਪ੍ਰਧਾਨ ਨੇ, ਇਹਨਾਂ ਦੀ ਰਹਿਨਮਾਈ ਹੇਠ ਇੱਥੇ ਜਿਹੜਾ ਖੂਨਦਾਨ ਕੈਂਪ ਲਗਾਇਆ ਗਿਆ। ਤੋ ਖੂਨਦਾਨ ਇੱਕ ਬਹੁਤ ਹੀ ਵਧੀਆ ਦਾਨ ਹੈਗਾ। ਤੋ ਮੈਂ ਇਹ ਸਮਝਦਾ ਕਿ ਇੱਕ ਸੁਨੇਹਾ ਵੀ ਹੈਗਾ ਸਾਰੀ ਆਵਾਮ ਨੂੰ, ਲੋਕਾਂ ਨੂੰ, ਕਿ ਜਿਹੜਾ ਖੂਨ ਹੈਗਾ ਆ ਉਹ ਜਾਤਾਂ ਪਾਤਾਂ ਤੋਂ ਦੂਰ ਹੋ ਕੇ ਇਹ ਜਿਹੜਾ ਹੈਗਾ ਆ ਇਹ ਖਤਮ ਕਰਦਾ ਆ ਕਿ ਕਿਸੇ ਵੀ ਇੱਕ ਕਮਿਊਨਿਟੀ ਦੇ ਬੰਦੇ ਨੇ ਜੇ ਖੂਨਦਾਨ ਕੀਤਾ ਆ ਤੇ ਉਹ ਕਿਸੇ ਹੋਰ ਕਮਿਊਨਿਟੀ ਦਾ ਬੰਦਾ ਖੂਨ ਨੂੰ ਐਕਸੈਪਟ ਕਰ ਸਕਦਾ। ਕਿ ਜਦ ਪਰਮਾਤਮਾ ਦੇ ਘਰ ਦੇ ਵਿੱਚ ਜਿਹੜਾ ਕਹਿ ਲਓ ਕਿ ਜਾਤਾਂ ਪਾਤਾਂ ਨੂੰ ਦੂਰ ਰੱਖਿਆ ਗਿਆ, ਤੇ ਮੈਂ ਸਮਝਦਾ ਕਿ ਇਹ ਜੇ ਪਰਮਾਤਮਾ ਦੇ ਘਰ ਦੇ ਵਿੱਚ ਜਾਤਾਂ ਪਾਤਾਂ ਨੂੰ ਦੂਰ ਰੱਖਿਆ ਗਿਆ ਹੋਇਆ ਆ ਤੇ ਸਾਡੇ ਵੀ ਦਿਲਾਂ ਦੇ ਵਿੱਚ ਜਿਹੜੀ ਮੈਲ ਨਹੀਂ ਹੋਣੀ ਚਾਹੀਦੀ। ਜਾਤਾਂ ਪਾਤਾਂ ਤੋਂ ਦੂਰ ਹੋ ਕੇ ਅਸੀਂ ਇੱਕ ਸਾਰੇ ਸਾਡਾ ਪਰਿਵਾਰ ਹੈਗਾ, ਅਸੀਂ ਪਰਿਵਾਰਕ ਹੋ ਕੇ ਅਸੀਂ ਇੱਥੇ ਜਿਹੜਾ ਖੂਨਦਾਨ ਕੈਂਪ ਦੇ ਵਿੱਚ ਸਾਰੇ ਇੱਥੇ ਇਕੱਠੇ ਹੋਏ ਆ। ਤੇ ਮੈਂ ਸਾਡੇ ਜਿਹੜੇ ਜ਼ਿਲ੍ਹਾ ਯੂਥ ਪ੍ਰਧਾਨ ਸਾਹਿਬ ਇੱਥੇ ਆਏ ਨੇ ਸ਼ਪਤ ਅਲੀ ਜੀ ਤੇ ਜੋਸ਼ੀ ਸਾਹਿਬ ਆਏ ਹੋਏ ਨੇ, ਤੇ ਜਿੰਨੇ ਵੀ ਇੱਥੇ ਸਾਰੇ ਯੂਥ ਆਏ ਨੇ, ਤੇ ਮੈਂ ਸਾਰਿਆਂ ਨੂੰ ਮੁਬਾਰਕਬਾਦ ਦਿੰਦਾ। ਅੱਜ ਇਹ ਜਿਹੜਾ ਪਹਿਲ ਕਦਮੀ ਹੋਈ ਹੈਗੀ ਹੈ ਬਾਲ ਠਾਕਰੇ ਸ਼ਿਵ ਸੈਨਾ ਬਾਲ ਠਾਕਰੇ ਗਰੁੱਪ ਵੱਲੋਂ, ਬਹੁਤ ਅੱਛੀ ਪਹਿਲ ਕਦਮੀ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਲਦੀ ਤੋਂ ਜਲਦੀ ਇਹ ਹੋਰ ਜ਼ਿਆਦਾ ਤੋਂ ਜ਼ਿਆਦਾ ਕੈਂਪ ਲਗਾਉਣਗੇ ਤੇ ਸਾਡੀ ਜਿਹੜੀ ਲੋਕਾਂ ਲਈ ਜਿਹੜਾ ਹੈਗਾ ਹੈ ਖੂਨਦਾਨ ਕੈਂਪ ਲਗਾ ਕੇ ਉਹਨਾਂ ਦੀ ਜਾਨ ਮਾਲ ਦੀ ਜਿਹੜੀ ਰੱਖਿਆ ਹੈਗੀ ਹੈ ਉਹਦਾ ਕਰਨਗੇ। ਤੋਂ ਇਹ ਬਹੁਤ ਸੋਹਣਾ ਉਪਰਾਲਾ ਹੈਗਾ। ਸਾਰੇ ਜਿੰਨੇ ਵੀ ਇੱਥੇ ਅਹੁਦੇਦਾਰ ਸਾਹਿਬਾਨ ਨੇ, ਜਿਨ੍ਹਾਂ ਨੂੰ ਜਿਨ੍ਹਾਂ ਨੇ ਸਾਨੂੰ ਮਾਨ ਸਨਮਾਨ ਕੀਤਾ, ਤੇ ਸਾਰੇ ਵਧਾਈ ਦੇ ਪਾਤਰ ਨੇ। ਸਾਰਿਆਂ ਦਾ ਬਹੁਤ ਬਹੁਤ ਜ਼ਿਆਦਾ ਧੰਨਵਾਦ।
Subhash Chandra, blood donor human welfare society. ਅੱਜ ਮੁਕੇਸ਼ ਕਸ਼ਯਪ ਜੀ ਨੇ ਜਿਹੜਾ ਬਲੱਡ ਦਾ ਕੈਂਪ ਲਗਾਇਆ, ਬਹੁਤ ਹੀ ਸ਼ਲਾਘਾਯੋਗ ਕਦਮ ਆ। ਰੋਹਿਤ ਜੋਸ਼ੀ ਜੀ ਜਿਹੜੇ ਪੰਜਾਬ ਦੇ ਕਾਰਜਕਾਰਨੀ ਪ੍ਰਧਾਨ ਨੇ, ਉਹਨਾਂ ਦੀ ਦਿਸ਼ਾ ਨਿਰਦੇਸ਼ ਅਨੁਸਾਰ ਮੁ- ਮੁਕੇਸ਼ ਜੀ ਬਹੁਤ ਅੱਛਾ ਕੰਮ ਕਰ ਰਹੇ। ਮੈਂ ਇਹਨਾਂ ਨੂੰ ਵਧਾਈਆਂ ਦਿੰਦਾ, ਇਹਨਾਂ ਦੇ ਜਿਹੜੇ ਸਾਰੇ ਮੈਂਬਰ ਸਾਹਿਬਾਨ ਨੂੰ ਉਹਨਾਂ ਨੂੰ ਵਧਾਈਆਂ ਦਿੰਦਾ। ਇਹਨਾਂ ਨੇ ਬਹੁਤ ਜ਼ਿਆਦਾ ਸਾਰਾ ਯੂਨਿਟ ਜਿਹੜਾ ਅੱਜ ਇਕੱਠਾ ਕੀਤਾ, ਬਲੱਡ ਦੇ ਦੇਣਾ ਜਿਹੜਾ ਖੂਨਦਾਨ ਮਹਾਂਦਾਨ ਆ। ਮੈਂ ਇਹਨਾਂ ਨੂੰ ਬਹੁਤ ਵਧਾਈਆਂ ਦਿੰਦਾ ਇਸ ਵੱਲੋਂ, ਇਹਨਾਂ ਦੀ ਸਮੁੱਚੀ ਟੀਮ ਨੂੰ।
ਜੈ ਸ਼੍ਰੀ ਰਾਮ ਜੀ। ਅੱਜ ਅਸੀਂ ਆਪਣੀ ਟੀਮ ਵੱਲੋਂ ਸ਼ਿਵ ਸੈਨਾ ਬਾਲਾ ਸਾਹਿਬ ਠਾਕਰੇ (ਸ਼ਿੰਦੇ ਗਰੁੱਪ) ਵੱਲੋਂ ਆਪਾਂ ਅੱਜ ਅੱਜ ਖੂਨਦਾਨ ਦਾ ਕੈਂਪ ਲਗਾਇਆ ਵਾ ਔਰ Maha Shivratri ਦੇ ਉਪਲਬਧ ਵਿੱਚ, ਤੇ ਸਾਨੂੰ ਬਹੁਤ ਹੀ ਸ਼ਹਿਰ ਤੋਂ, ਯੂਥ ਤੋਂ ਬਹੁਤ ਵਧੀਆ ਸਾਨੂੰ ਰਿਸਪੋਂਸ ਮਿਲਿਆ ਵਾ। ਤੇ ਸ- ਸਾਡੇ ਪੰਜਾਬ ਦੇ ਕਾਰਜਕਾਰੀ ਪ੍ਰਧਾਨ ਸ਼੍ਰੀ ਰੋਹਿਤ ਜੋਸ਼ੀ ਜੀ ਇੱਥੇ ਆਪਣੀ ਟੀਮ ਨਾਲ ਪਹੁੰਚੇ ਨੇ ਔਰ ਜੀਤ ਥਾਪਾ ਜੀ ਇੱਥੇ ਪਹੁੰਚੇ ਹੈਗੇ ਨੇ, ਤੇ ਇਹਨਾਂ ਦਾ ਸਾਰਿਆਂ ਦਾ ਧੰਨਵਾਦ ਆ। ਔਰ ਮਨੀ ਮਹੇਸ਼ ਮੰਦਰ ਦੇ ਸਾਨੂੰ ਬੜਾ ਸਪੋਰਟ ਮਿਲਿਆ ਹੈਗਾ ਵਾ ਵੀ ਅਸੀਂ ਮਨੀ ਮਹੇਸ਼ ਮੰਦਰ ਦੇ ਪ੍ਰਧਾਨ ਦੇ ਬੜਾ ਧੰਨਵਾਦ ਕਰਦੇ ਆ ਵੀ ਉਹ ਸਾਨੂੰ ਹਰ ਟਾਈਮ ਵੀ ਜਿਹੜੀ ਵੀ ਲੋੜ ਪੈਂਦੀ ਆ ਸਾਨੂੰ, ਉਹ ਕਦੀ ਉਹਨਾਂ ਨੇ ਮਨਾ ਨਹੀਂ ਕੀਤਾ ਵਾ। ਵੀ ਇਹ ਸਾਰਾ ਮੈਂ ਕਹੂੰਗਾ ਜੀ, ਜਿਹੜਾ ਵੀ ਹੈਗਾ ਵਾ ਮਨੀ ਮਹੇਸ਼ ਮੰਦਰ ਦਾ ਸਾਰਾ ਯੋਗਦਾਨ ਹੈਗਾ ਵਾ ਜੀ। ਤੇ ਮੈਂ ਸਾਰਿਆਂ ਨੂੰ ਆਪਣੇ ਵੱਲੋਂ, ਆਪਣੀ ਟੀਮ ਵੱਲੋਂ, ਪ੍ਰਧਾਨ ਜੀ ਆਏ ਨੇ ਜਲੰਧਰ ਤੋਂ, ਇਹਨਾਂ ਵੱਲੋਂ ਸਾਰਿਆਂ ਦਾ ਧੰਨਵਾਦ ਕਰਦਾ ਵਾ ਜਿਨ੍ਹਾਂ ਨੇ ਖੂਨਦਾਨ ਦੇ ਵਿੱਚ ਹਿੱਸਾ ਲਿੱਤਾ ਵੱਧ ਚੜ੍ਹ ਕੇ। ਸਾਰਿਆਂ ਦਾ ਜੀ ਆਇਆਂ ਨੂੰ ਜੀ।
ਪ੍ਰਧਾਨ ਜੀ, ਨੌਜਵਾਨਾਂ ਵੱਲੋਂ ਕਿਸ ਤਰ੍ਹਾਂ ਦਾ ਸਾਥ ਦਿੱਤਾ ਗਿਆ ਜਿਹੜਾ ਅੱਜ ਖੂਨਦਾਨ ਕੈਂਪ?
ਕਿਉਂਕਿ ਸਾਨੂੰ ਉਮੀਦ ਨਹੀਂ ਸੀ, ਪਰ ਕਈ ਨੌਜਵਾਨ ਐਸੇ ਵੀ ਆ ਵੀ ਜਿਹੜੇ ਬਾਹਰ ਹੋਲਟਿੰਗ ਪੜ੍ਹ ਕੇ ਵੀ ਆਏ ਨੇ, ਵੀ ਅਸੀਂ ਕਹਿੰਦੇ ਅਸੀਂ ਵੀ ਖੂਨਦਾਨ ਦੇਣਾ ਹੈਗਾ ਵਾ, ਤੇ ਸਾਨੂੰ ਬੜਾ ਵੀ ਅੱਛਾ ਲੱਗਾ ਵਾ ਵੀ ਹਲੇ ਵੀ ਨੌਜਵਾਨਾਂ 'ਚ ਪੂਰਾ ਜਜ਼ਬਾ ਹੈਗਾ ਵਾ ਜੀ। ਤੇ ਚਲੋ ਆਪਾਂ ਉਮੀਦ ਕਰਦੇ ਆ ਵੀ ਆਉਣ ਵਾਲੇ ਟਾਈਮ ਵਿੱਚ ਵੱਧ ਚੜ੍ਹ ਕੇ ਅਸੀਂ ਹਿੱਸਾ ਲਵਾਂਗੇ।
ਅਹ ਕਿੰਨੇ ਅੱਜ ਦੇ ਅੱਜ ਟੋਟਲ ਯੂਨਿਟ
ਪੱਚੀ ਹੋ ਗਏ ਆ ਜੀ। ਹਾਂਜੀ।
ਤੇ ਅਜੇ ਹੋਰ ਹੋਣੇ ਆ ਜੀ ਤਾਂ?
ਹਾਂਜੀ, ਹਲੇ ਹੋਣੇ ਆ ਵੀ ਸਾਨੂੰ ਉਮੀਦ ਹੈਗੀ ਹੈ ਜੀ ਆਪਾਂ ਪੰਜਾਹ ਪਲੱਸ ਕਰ ਜਾਈਏ ਜੀ। ਤੇ ਸਾਨੂੰ ਪੂਰੀ ਉਮੀਦ ਆ ਵੀ ਹਲੇ ਚਲੋ ਜਿੰਨੇ ਵੀ ਆਪਣੇ ਵੀਰ ਹੈਗੇ ਨੇ, ਕਈ ਕੰਮਾਂ ਕਾਰਾਂ ਵਿੱਚ ਗਏ ਹੈਗੇ ਨੇ, ਤੇ ਬਾਕੀ ਹੌਲੀ ਆਪਣੇ ਵੀਰ ਸਾਰੇ ਆਏ ਜਾਂਦੇ ਪਏ ਹੈਗੇ ਨੇ, ਤੇ ਪੰਜਾਹ ਪਲੱਸ ਦੀ ਪੂਰੀ ਸਾਨੂੰ ਉਮੀਦ ਹੈਗੀ ਹੈ ਜੀ।
ਨੌਜਵਾਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ?
ਨੌਜਵਾਨ ਨੂੰ ਮੈਸੇਜ ਆਹੀ ਦੇਣਾ ਜੀ, ਆਪਣੇ ਨਸ਼ੇ ਤੋਂ ਦੂਰ ਰਹਿਣ ਜੀ, ਮਾਂ ਬਾਪ ਦੀ ਆਪਣੀ ਸੇਵਾ ਕਰਨ, ਵੱਡਿਆਂ ਦਾ ਸਤਿਕਾਰ ਕਰਨ ਜੀ। ਆਪਾਂ ਇਹ ਉਮੀਦ ਕਰਦੇ ਆ ਵੀ ਕੋਈ ਵੀ ਗਲਤ ਪਾਸੇ ਨਾ ਆ ਜਾਏ ਨੌਜਵਾਨ, ਤੇ ਜਿੱਦਾਂ ਆਪਣੇ ਸ਼ਹਿਰ ਵਿੱਚ ਬੜਾ ਨਸ਼ਾ ਫੈਲਿਆ ਵਾ, ਉਹਨੂੰ ਕੰਟਰੋਲ ਕੀਤਾ ਜਾਵੇ। ਆਪਾਂ ਤਾਂ ਇਹੀ ਯੂਥ ਨੂੰ ਮੈਸੇਜ ਦੇਣਾ ਚਾਹੁੰਦੇ ਹੈਗੇ ਜੀ।